ਮਥਾ ਟੇਕ ਲੈਣਾ ਉਹ ਵੀ ਇੱਕ ਤਰ੍ਹਾਂ ਦਾ ਹੁੰਦਾ ਭੋਖੜ ਦਾਲ ਪੰਜਵੇਂ ਛੇਵੇਂ ਦਿਨ ਬਦਦਾ ਮਾਇੂਸ ਹੋ ਜਾਂਦਾ ਤੇ ਦੇਖੋ ਅੱਖਾਂ 'ਚ ਜਲੋ ਕਰਨਾ ਹੈ ਮਾਦੇ ਦੀ ਪੂਰੀ ਕਿਰਪਾ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਨਾ ਹੈ ਕਿ ਜਿੰਨੇ ਵੀ ਸੱਜਾਗ ਦੋ ਲੀਡ ਕਰਦੇ ਹੈ ਜਾਂ ਵੈਂਪਰ ਪਾਰਲੀਮੈਂਟ ਸ ਹੈ ਜਾਂ ਆਪੋਜੀਸ਼ਨ ਹੈ ਜਾਂ ਕਾਲੀ ਹੈ ਕਾਂਗਰਸ ਹੈ ਬਸਤ ਹੈ ਜਿਹੜੀ ਵੀ ਹੈ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਉਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰੇ ਵਿੱਚ ਹੋਣਾ ਚਾਹੀਦਾ ਪੂਰਨ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ ਕਿਉਂਕਿ ਇਹ ਪੀਸਫੁਲ ਪ੍ਰੋਟੈਸਟ ਹੈ ਜਿਸ ਕੋਈ ਐਡੀ ਧਰਮ ਦੀ ਲੋੜ ਨਹੀਂ ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ ਕੁਝ ਵੀ ਹੁੰਦਾ ਤੁਹਾਡੇ ਤੁਸੀਂ ਬੈਠਣੇ ਆਪ ਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਪਰ ਉਹਨਾਂ ਦੀ ਦਲੇਰੀ ਦਾਤ ਹੋ ਮਹਾਰਾਜ ਚੜ੍ਹਦੇ ਹਾਂ ਚੜ੍ਹਦੇ ਨੇ ਜਿਆਦਾ ਸਿਰ ਨਹੀਂ ਬੁਲਾ ਸਕਦੇ ਉਹਨਾਂ ਨੇ ਥੋੜੀ ਜਿਹੀ ਗੱਲ ਹੋਰ। ਅਸੀਂ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ ਉਸ ਤੋਂ ਬਾਅਦ ਉਹ ਤਾਂ ਹੁਣ ਕੀ ਕਹੂੰਗੇ ਕਿਸ ਤਰੀਕੇ ਨਾਲ ਹੋਊਗਾ ਸਰਪੰਚ ਸਾਡੇ ਦਾ ਮੈਂ ਤਾਂ ਨੈਤੀ ਕਰਦਾ ਰਹਿਣਾ। ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੀ ਸੈਕਿੰਡ ਬਣੀ ਉਹ ਚੀਜ਼ ਦਬਾਅ ਤੇ ਰੱਖੋ ਤੁਸੀਂ ਵੀ ਕਾਲੇ ਹੋ ਜਾਨੇ ਆਮ ਬੰਦੇ ਵੀ ਕਾਲੇ ਹੋ ਜਾਨੇ ਕਿਸੇ ਵੀ ਵੱਡੇ ਅੰਦੋਲਨ ਲਈ ਆਮ ਮੰਦੀ ਹੌਲੀ ਹੌਲੀ ਹੋਇਆ ਕਰਦਾ ਹੈ। ਕੋਸ਼ਿਕੀਆਂ ਮਜ਼ਬੂਤ ਹੋਣੀਆਂ ਉਸੇ ਕਿੱਤੇ ਚ ਲੱਗੇ ਹੋਣੇ ਹੌਲੀ ਹੌਲੀ ਇੱਕ ਦੂਜੇ ਦੇ ਔਰ ਸਾਰੇ ਨੂੰ ਮੈਂ ਦੱਸਣਾ ਚਾਹੁੰਦਾ ਪੀਸਫੁਲ ਪ੍ਰੋਟੈਸਟ ਹੈ ਕੋਈ ਚਿੰਤਾ ਕਰਨ ਦੀ ਨਹੀਂ ਕੁਝ ਬੈਠਾ ਹੈ ਸੰਗਤ ਕਰ ਰਹੀ ਹੈ ਵੈਸੇ ਵੀ ਤਾਂ ਆਪਾਂ ਜਾਂਦੇ ਹਾਂ ਦੁਵਾਲ ਸੁਣਨ ਵੀ ਜਾਣਾ ਅਗਰ ਇੱਥੇ ਆ ਜਾ ਕਰੋ ਇਹ ਵੀ ਤਾਂ ਇਹੋ ਜਿਹਾ ਬਾਬਾ ਜੀ ਦੇ ਨਾਲ ਲੇਕੋ ਬੈਠੇ ਨਾ ਕੁਝ ਥ੍ਰੀ ਦੇ ਤੇ ਬੰਦਿਆਂ ਨੂੰ ਕੀ ਕਹਾਂਗੇ ਕਿ ਉਹਦੇ ਸ਼ੋਰ ਕੰਮ ਨੂੰ ਨਾ ਹੋਣਾ ਚਾਹੀਦਾ ਇਤਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਜਦੋਂ ਤੱਕ ਆਪਾਂ ਟੇਬਲ ਟॉक ਕਰਦੇ ਹਾਂ ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀਆਂ ਨੇ ਆਪਾਂ ਇਹਨਾਂ ਚੀਜ਼ਾਂ ਜੋ ਨਿਕਲ ਜਾਈਏ ਜਦੋਂ ਤੁਸੀਂ ਇਹਨਾਂ ਚੀਜ਼ਾਂ ਜੋ ਤੁਸੀਂ ਅਸੀਂ ਨਿਕਲ ਗਏ ਜਦੋਂ ਮੈਂ ਤਿਆਗਤੀ ਲੋਕੋ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ ਅੱਜ ਜਿਹਦਾ ਪਹਿਲਾ ਮੋਰਚਾ ਲੱਗਿਆ ਸੀ ਸਾਰੀਆਂ ਸੜਕਾਂ ਤੇ ਸਾਹਮਣੇ ਅੱਜ ਵੀ ਸਾਹਮਣੇ ਕੀ ਪ੍ਰੋਬਲਮ ਹੈ ਅਸੀਂ ਬੇਨਤੀ ਕਰਦੇ ਹਾਂ ਚਲੋ ਅਸੀਂ ਤੇ ਛੋਟੇ ਆ ਉਹ ਵੱਡੇ ਸਾਰੇ ਸਾਡੇ ਗੁਰੂ ਨਾਨਕ ਜੀ ਅੱਜ ਵੀ ਕੁਝ ਜੱਤੇ ਬੰਦੇ ਆਈਆਂ ਸੀ ਲੱਗਦਾ ਕਿ ਸ਼ਾਇਦ ਮੁਰਾ ਆ ਜਾਣਾ ਚਾਹੀਦਾ ਉਹਨਾਂ ਨੂੰ ਕੋਈ ਨਹੀਂ ਜੇ ਕੋਈ ਦੇਖੋ ਜੇ ਸਾਰੇ ਕੱਚੇ ਹੋਣਗੇ ਸੀਨੀਅਰ ਬੰਦੇ ਜਿਨ੍ਹਾਂ ਨਾਲ ਵੇਖਾਂਗੇ ਕੋਈ ਹੋਰ ਰਣਨੀਤੀ ਵੀ ਉੱਕਰ ਸਕਦਾ ਹੈ ਇੱਕ ਪੀਲ ਇਹਨਾਂ ਨੇ ਹੋਰ ਵੀ ਕਿਸੀ ਸੀ ਕਿ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚ ਜਾਣ ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਝੂਠ ਆ ਜਾਂਦਾ ਸਰ ਸਾਰੀਆਂ ਸੈਲੀਬ੍ਰਿਟੀ ਜਿਹੜੇ ਸੈਲਨ ਨੇ ਕੈਂਪ ਨਹੀਂ ਹੁੰਦੇ ਉਹ ਹੌਲੀ-ਹੌਲੀ ਨਿਕਲਦੇ ਨੇ ਸੈਲ ਵੀ ਚਾਰਜ ਚਾਹੀਦੇ ਬੱਬੂ ਜੀ ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਆ ਕਿ ਦਿੱਲੀ ਵੇਲੇ ਸ੍ਰਿਕ ਕਲਾਕਾਰਾਂ ਦਾ ਜਿਹੜਾ ਉਸ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੇ ਜਿਹੜਾ ਏਦਾਂ ਦਾ ਜਿਹੜਾ ਨਵੇਂ ਅਡਾਰ ਹੋਏ ਸੀ ਉਹ ਦੋਸ ਸੀ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ ਅੱਛਾ ਸਾਡੀ ਤਾਂ ਚਲੋ ਲੈ ਨਾ ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਆਂ ਫਿਰ ਫਿਲਮਾਂ ਫਿਲਮਾਂ ਰੰਗ ਗੀਤ ਚੱਕੋਂਗੇ ਤਾਂ 100 ਚੋਂ 60 65 ਕੀ ਦੂਜੇ ਹੋਣਗੇ ਇਹ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠਿਆ ਕੁਝ ਸਪੈਸ਼ਲ ਕੰਪ ਤੇ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਕਾਸ਼ ਕਰਕੇ ਜਵਾਨੀ ਜੋਸ਼ ਭਰ ਗਏ ਪਹਿਲਾਂ ਤਾਂ ਜਿਹੜੇ ਆਪਣੇ ਸੈਲ ਡਾਊਨ ਵਾਲਿਆਂ ਸਾਰੇ ਇਕੱਠੇ ਕਰੀਏ ਇਹਨਾਂ ਨੂੰ ਠੀਕ ਹੈ ਇਹਨਾਂ ਨੂੰ ਲਾਈਏ